ਕਦੀ ਸੋਚਿਆ ਕਿ ਉਹ ਪਰਿਵਾਰ ਕਿੰਨਾ ਭਾਗਾਂ ਵਾਲਾ ਹੋਏਗਾ ਜਿਹੜਾ ਪਹਿਲੇ ਪਾਤਸ਼ਾਹੀ ਦਾ ਚੋਲਾ ਸਾਹਿਬ ਦਾ ਜਿਹੜਾ ਉਹਨੂੰ ਉਹਨੂੰ ਸਾਂਭ ਸੰਭਾਲ ਕਰਦਾ ਹੋਵੇ ਔਰ ਅਜੇ ਤੱਕ ਸੰਗਤਾਂ ਦੇ ਲਈ, ਉਹਨਾਂ ਦੇ ਦਰਸ਼ਨ ਦਿਦਾਰਿਆਂ ਦੇ ਲਈ ਉਹ ਪਰਿਵਾਰ ਨਿੱਠ ਹੋਵੇ ਤੇ ਸੇਵਾ ਕਰਦਾ ਹੋਵੇ। ਇੰਨਾ ਹੀ ਨਹੀਂ, ਉਹਨਾਂ ਦੀ ਭੈਣ ਬੇਬੇ ਨਾਨਕੀ ਦੇ ਵੱਲੋਂ ਕੱਢਿਆ ਗਿਆ ਰੁਮਾਲ ਵੀ ਉਹਨਾਂ ਦੇ ਕੋਲ ਹੋਵੇ। ਫਿਲਹਾਲ ਮੇਰੇ ਨਾਲ ਬਾਬਾ ਸੁਖਦੇਵ ਸਿੰਘ ਬੇਦੀ ਜੀ ਨੇ, ਜਿਹੜਾ ਪਰਿਵਾਰ ਪਿਛਲੇ ਕਈ ਸਾਲਾਂ ਤੋਂ ਇਹ ਅਦੁੱਤੀ ਸੇਵਾ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਜਦੋਂ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਹਰ ਸਾਲ ਜਦੋਂ ਜੋੜ ਮੇਲਾ ਆਉਂਦਾ ਹੈ, ਤੁਸੀਂ ਆਪਾਂ ਗੱਲ ਵੀ ਕਰਦੇ ਹਾਂ ਵੀ ਹਰ ਸਾਲ ਇਹਨਾਂ ਦੇ ਕੋਲ ਉਹ ਸ਼ੈ ਆ ਜਿਹਨੂੰ ਅਸੀਂ ਸ਼ਾਇਦ ਅ- ਕਹੀਏ ਕਿ ਅਮੁੱਲੀ ਆ ਪੰਜਾਬੀਆਂ ਦੇ ਲਈ, ਅ, ਸਿੱਖਾਂ ਦੇ ਲਈ। ਅ, ਕਿੰਨਾ ਕੁ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਹੋ?
ਪਰਮ ਸਨਮਾਨਯੋਗ ਦੇਸ਼ਾਂ ਵਿਦੇਸ਼ਾਂ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜਾ ਮੁਬਾਰਕ ਦਿਨ ਸੰਗ ਮੇਲਾ ਸ਼੍ਰੀ ਚੋਲਾ ਸਾਹਿਬ, ਜੋ ਕਿ ਇੱਕ ਮਾਰਚ ਤੋਂ ਲੈ ਕੇ ਦਸ ਮਾਰਚ ਤੱਕ ਬੜੀ ਸ਼ਰਧਾ ਤੇ ਸਤਿਕਾਰ ਨਾਲ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ, ਉਸ ਦੀ ਸ਼ੁਰੂਆਤ ਹੋ ਗਈ ਹੈ। ਦਾਸ ਬਾਬਾ ਸੁਖਦੇਵ ਸਿੰਘ ਬੇਦੀ, ਸੋਲ੍ਹਵੀਂ ਸੰਤਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਦਰਬਾਰ ਸ਼੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ। ਅੱਜ ਚੱਲ ਕੇ ਮੈਂ jagbani ਦੇ ਆਫਿਸ ਵਿੱਚ ਵੈਬ ਟੀਵੀ ਦੇ ਕੋਲ ਤੁਹਾਡੇ ਦਰਸ਼ਨ ਦੀਦਾਰੇ ਸਭ ਦੇ ਕਰ ਰਿਹਾ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਇਸ ਮਾਧਿਅਮ ਰਾਹੀਂ ਮੈਂ ਹਜ਼ਾਰਾਂ ਸੰਗਤਾਂ ਦੇ ਰੂਬਰੂ ਹੋ ਕੇ ਸ਼੍ਰੀ ਗੁਰੂ ਨਾਨਕ ਦੇਵ ਦੇ ਪਵਿੱਤਰ ਰੰਗ ਦੇ ਵਸਤਰ, ਜੋ ਗੁਰੂ ਨਾਨਕ ਪਾਤਸ਼ਾਹ ਨੇ ਚੌਥੀ ਉਦਾਸੀ ਵੇਲੇ ਪਹਿਨੇ ਸਨ, ਉਹਨਾਂ ਦੇ ਸੰਖੇਪ ਇਤਿਹਾਸ ਦੀ ਜਾਣਕਾਰੀ ਸੰਗਤਾਂ ਨੂੰ ਦਿਆਂਗਾ। ਮੈਂ ਬਹੁਤ ਵਡਭਾਗੀ ਹਾਂ ਕਿ ਮੈਨੂੰ ਇਹ ਮਾਣ ਪ੍ਰਾਪਤ ਹੈ ਕਿ ਗੁਰੂ ਨਾਨਕ ਸਾਹਿਬ ਦਾ ਮੇਰਾ ਖੂਨ ਦਾ ਰਿਸ਼ਤਾ ਹੈ। ਮੈਂ ਇਹਦੇ ਬਾਰੇ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਕਿ ਇਹ ਅਤਕਥਨੀ ਨਹੀਂ ਕਿ ਕਿੰਨੇ ਭਾਗਾਂ ਵਾਲੇ ਹੋਵਾਂਗੇ ਕਿ ਉਸ ਪਰਿਵਾਰ 'ਚ, ਉਸ ਘਰ 'ਚ ਜਨਮ ਹੋਇਆ। ਸੋ ਮੈਂ ਤੇ ਬਹੁਤ ਵਡਭਾਗੀ ਹਾਂ ਔਰ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਸਾਰਾ ਮੇਰਾ ਪਰਿਵਾਰ ਵੀ ਇਸੇ ਲਾਈਨ ਨੂੰ ਅੱਛੀ ਤਰ੍ਹਾਂ ਅਡਾਪਟ ਕਰਦਾ ਹੋਵੇ, ਗੁਰੂ ਨਾਨਕ ਸਾਹਿਬ ਦੀਆਂ ਦਰਸਾਈਆਂ ਹੋਈਆਂ ਸਿੱਖਿਆ ਦੇ ਮੁਤਾਬਕ ਅੱਗੇ ਇਸੇ ਤਰ੍ਹਾਂ ਸੇਵਾ ਸੰਭਾਲ ਕਰਦਾ ਰਹੇ।
ਜੀ। ਅੱਛਾ, ਇਹ ਸਾਲਾਨਾ ਜੋੜ ਮੇਲਾ ਤੁਹਾਡਾ ਪਰਿਵਾਰ ਹਰ ਵਾਰ ਜਿਹੜਾ ਆ ਬਹੁਤ ਨੇਹ ਦੇ ਨਾਲ, ਪਿਆਰ ਦੇ ਨਾਲ ਕਰਦਾ ਹੈ। ਸੰਗਤਾਂ ਨੂੰ ਅ, ਜਿੱਦਾਂ ਸੰਗਤਾਂ ਦੀ ਸਾਂਭ ਸੰਭਾਲ ਲਈ ਕਿਹੜੇ ਖਾਸ ਪ੍ਰਬੰਧ ਹੁੰਦੇ ਨੇ? ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਨੇ?
ਇਹ ਸੰਗ ਮੇਲਾ ਸਾਡੇ ਬਜ਼ੁਰਗ ਘੋੜਸਵਾਰ ਹੋ ਕੇ ਸੰਗਤਾਂ ਨੂੰ ਨਾਲ ਲੈ ਕੇ ਜਾਇਆ ਜਾ ਕਰਦੇ ਸਨ। ਜਦੋਂ ਬਜ਼ੁਰਗ ਹੋ ਗਏ, ਉਹ ਕਹਿਣ ਲੱਗੇ ਕਿ ਹੁਣ ਅਸੀਂ ਬਜ਼ੁਰਗ ਹੋ ਗਏ, ਹੁਣ ਸਾਡੇ ਕੋਲ ਨਹੀਂ ਆਇਆ ਜਾਣਾ, ਹੁਣ ਤੁਸੀਂ ਸੰਗਤਾਂ ਨੂੰ ਲੈ ਕੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਜਿਵੇਂ ਅੱਗੇ ਹਰ ਸਾਲ ਕਰਦੇ ਹੋ, ਇਸੇ ਤਰ੍ਹਾਂ ਸੰਗਤਾਂ ਨੂੰ ਨਾਲ ਲੈ ਕੇ ਤੁਸੀਂ ਅਗਵਾਈ ਕਰਕੇ ਆਇਆ ਕਰਨਾ। ਅੱਜ ਉਹ ਪਰੰਪਰਾ ਇੱਕ ਜਥੇਦਾਰ ਦੇ ਰੂਪ ਵਿੱਚ ਉਹ ਆਰੰਭਤਾ ਕਰਦੇ ਨੇ ਤੇ ਉਹਨਾਂ ਦੇ ਮਗਰ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਸ਼ਾਮਲ ਹੁੰਦੀਆਂ ਨੇ, ਜਿਹੜੀਆਂ ਨੰਗੇ ਪੈਰੀਂ ਚੱਲ ਕੇ ਹੁਸ਼ਿਆਰਪੁਰ ਤੋਂ ਪਹਿਲੀ ਰਾਤ ਟਾਂਡਾ ਰੁਕਦੀਆਂ ਨੇ, ਦੂਸਰੀ ਰਾਤ ਹਰਚੋਆ ਰੁਕਦੀਆਂ ਨੇ, ਤੀਸਰੀ ਰਾਤ ਘੁੰਮਣੀ ਤੇ ਚੌਥੀ ਰਾਤ ਡੇਰਾ ਬਾਬਾ ਨਾਨਕ ਪਹੁੰਚਦੀਆਂ ਨੇ।
ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਹਮੇਸ਼ਾ ਅੰਗ ਸੰਗ ਹੁੰਦੇ ਨੇ ਔਰ ਉਹਨਾਂ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੋ ਆਪਣੀ ਸ਼ਰਧਾ ਭਾਵਨਾ ਨਾਲ ਲੈ ਕੇ ਉਸ ਯਾਤਰਾ ਵਿੱਚ ਸ਼ਾਮਲ ਹੁੰਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਖੁਦ ਦਰਸ਼ਨ ਦੀਦਾਰੇ ਕਰਦੇ ਨੇ।
ਜੀ। ਅੱਛਾ, ਇੱਕ ਇਹ ਵੀ ਗੱਲ ਆ ਵੀ ਜਦੋਂ ਇੰਨੀ ਦੂਰੋਂ ਪੈਦਲ ਚੱਲ ਕੇ ਆਉਂਦੇ ਆ ਔਰ ਇਹ ਜੋੜ ਮੇਲਾ ਜਿਹੜਾ ਆ ਹਰ ਸਾਲ ਬਹੁਤ ਭਰਦਾ ਆ, ਤੇ ਸੰਗਤਾਂ ਦੇ ਰਹਿਣ ਸਹਿਣ ਤੇ ਜਿਵੇਂ ਲੰਗਰਾਂ ਦੇ ਪ੍ਰਬੰਧ ਉਚੇਚੇ ਤੌਰ 'ਤੇ ਕੀਤੇ ਜਾਂਦੇ ਆ?
ਇੰਨੀ ਬਖਸ਼ਿਸ਼ ਹੁੰਦੀ ਹੈ ਕਿ ਤੁਸੀਂ ਜਦੋਂ ਸੰਗ ਚੱਲਦਾ ਹੈ, ਹਰ ਇੱਕ ਕਿਲੋਮੀਟਰ ਤੇ ਲਗਭਗ ਕਿਸੇ ਨਾ ਕਿਸੇ ਰੂਪ ਵਿੱਚ ਲੰਗ ਸੰਗਤਾਂ ਵੱਲੋਂ ਬੜਾ ਹੀ ਭਰਪੂਰ ਸਵਾਗਤ ਕੀਤਾ ਜਾਂਦਾ ਔਰ ਲੰਗਰਾਂ ਦਾ ਬੇਸ਼ੁਮਾਰ ਪ੍ਰਬੰਧ ਕੀਤਾ ਜਾਂਦਾ। ਅਖੀਰ ਤੱਕ ਗੁਰੂ ਨਾਨਕ ਸਾਹਿਬ ਦੀ ਇੰਨੀ ਲੀਲਾ ਵਰਤਦੀ ਹੈ ਕਿ ਮੈਂ ਤੁਹਾਨੂੰ ਇਹ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦਾ।
ਜੀ। ਤੁਸੀਂ ਵੀ ਦਰਸ਼ਨ ਦੀਦਾਰੇ ਕਰਨੇ ਆ ਉਸ ਪਾਵਨ ਚੋਲਾ ਸਾਹਿਬ ਦੇ ਔਰ ਰੁਮਾਲ ਦੇ। ਇਸ ਤੋਂ ਇਲਾਵਾ ਤੁਸੀਂ ਕਹਿੰਦੇ ਸੀ ਚੌਰ ਸਾਹਿਬ ਵੀ ਸਾਡੇ ਪਰਿਵਾਰ ਨੂੰ ਦਿੱਤਾ ਸੀ।
ਗੁਰੂ ਨਾਨਕ ਸਾਹਿਬ ਦਾ ਜੋ ਇਲਾਹੀ ਚੋਲਾ ਹੈ, ਗੁਰੂ ਨਾਨਕ ਸਾਹਿਬ ਨੇ ਚੋਲੇ ਤੇ ਬਹੁਤ ਧਾਰਨ ਕੀਤੇ ਹੋਣਗੇ, ਪਰ ਉਹ ਇਲਾਹੀ ਚੋਲਾ ਗੁਰੂ ਨਾਨਕ ਪਾਤਸ਼ਾਹ ਨੂੰ ਅਕਾਲ ਪੁਰਖ ਪਰਮਾਤਮਾ ਵੱਲੋਂ ਭੇਟ ਹੋਇਆ ਸੀ। ਗੁਰੂ ਨਾਨਕ ਸਾਹਿਬ ਦੀ ਚੌਥੀ ਉਦਾਸੀ ਅਰਬ ਦੇਸ਼ 'ਚ ਸੀ। ਅਰਬ ਦੇਸ਼ ਦਾ ਬਾਦਸ਼ਾਹ ਲਾਜ਼ਵਰਦ ਬੜੇ ਜ਼ਾਲਮ ਸੁਭਾਅ ਦਾ ਸੀ। ਉਹਦੇ ਸੁਧਾਰ ਵਾਸਤੇ ਗੁਰੂ ਨਾਨਕ ਪਾਤਸ਼ਾਹ ਉੱਥੇ ਪਹੁੰਚੇ ਸਨ। ਜਦ ਪਹੁੰਚੇ ਤੇ ਇਹ ਚੋਲਾ ਗੁਰੂ ਨਾਨਕ ਪਾਤਸ਼ਾਹ ਨੂੰ ਪ੍ਰਾਪਤ ਹੋਇਆ, ਗੁਰੂ ਸਾਹਿਬ ਨੇ ਪਹਿਨਿਆ। ਇਹ ਖਬਰ ਬਾਦਸ਼ਾਹ ਤੱਕ ਗਈ ਕਿ ਇੱਕ ਹਿੰਦੂ ਫਕੀਰ ਆਇਆ ਜਿਹਨੇ ਮੁਸਲਮਾਨ ਫਕੀਰਾਂ ਵਾਲੀ ਚੀਜ਼ ਪਹਿਨੀ ਹੋਈ ਹੈ, ਕਿਉਂਕਿ ਉੱਤੇ ਆਇਤਾਂ ਨੇ, ਕੁਰਾਨ ਸ਼ਰੀਫ ਦੇ ਸ਼ਬਦ ਨੇ ਉੱਤੇ ਉਕਰੇ ਹੋਏ। ਨਾ ਤੇ ਉਦੋਂ ਕੋਈ ਛਾਪੇਖਾਨੇ ਸਨ, ਨਾ ਪ੍ਰਿੰਟਿੰਗ ਪ੍ਰੈਸਾਂ ਸੀ, ਔਰ ਇਹ ਇੰਨੀ ਖੂਬਸੂਰਤੀ ਨਾਲ ਉਹ ਅੰਕਿਤ ਨੇ ਕਿ ਤੁਸੀਂ ਦਰਸ਼ਨ ਦੀਦਾਰੇ ਕਰੋਗੇ ਤੇ ਸਾਕਸ਼ਾਤ ਗੁਰੂ ਨਾਨਕ ਸਾਹਿਬ ਦੇ ਹੀ ਦਰਸ਼ਨ ਕਰੋਗੇ। ਇੱਕ ਚੌਰ ਸਾਹਿਬ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਚੋਲਾ ਸਾਹਿਬ ਪਰਿਵਾਰ ਨੂੰ ਭੇਟ ਕੀਤਾ ਸੀ, ਉਸ ਵਕਤ ਉਹ ਚੌਰ ਸਾਹਿਬ ਵੀ ਨਾਲ ਭੇਟ ਕੀਤੇ ਸਨ। ਇੱਕ ਰੁਮਾਲ ਭੈਣ ਬੇਬੇ ਨਾਨਕੀ ਦੇ ਹੱਥਾਂ ਦਾ ਕੱਢਿਆ ਹੋਇਆ, ਜਦ ਗੁਰੂ ਨਾਨਕ ਪਾਤਸ਼ਾਹ ਦੀ ਸ਼ਾਦੀ ਹੋਈ ਸੀ, ਭੈਣ ਨਾਨਕੀ ਨੇ ਭੇਟ ਕੀਤਾ ਸੀ, ਉਹਦੀ ਸਿੱਧ ਪੁੱਠ ਨਹੀਂ ਹੈਗੀ, ਔਰ ਉਹਦਾ ਵੀ ਦਰਸ਼ਨ ਦੀਦਾਰੇ ਸੰਗਤਾਂ ਨੂੰ ਨਾਲ ਕਰਾਏ ਜਾਂਦੇ ਨੇ।
ਜੀ। ਇਸ ਸਾਰੀਆਂ ਇਲਾਹੀ ਚੀਜ਼ਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਜੋੜ ਮੇਲਾ ਜਿਹੜਾ ਆ ਉਹ ਬਹੁਤ ਭਰਦਾ ਹੈ। ਫਿਲਹਾਲ ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਜੀ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਅਰਦਾਸ ਕਰਦਾ ਕਿ ਜੋ ਵੀ ਪ੍ਰਾਣੀ ਉਸ ਯਾਤਰਾ 'ਚ ਸ਼ਾਮਲ ਹੋਣਾ ਚਾਹੁੰਦਾ ਉਹ ਜ਼ਰੂਰ ਜਾਵੇ। ਅਗਰ ਨਹੀਂ ਵੀ ਜਾਂਦੇ ਤੇ ਗੁਰੂ ਨਾਨਕ ਪਾਤਸ਼ਾਹ ਤੁਹਾਡੀਆਂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਗੁਰੂ ਨਾਨਕ ਸਾਹਿਬ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਦਾ ਨਾਂ ਹੀ ਲੈ ਲਈਏ ਤੇ ਮਨ ਨੂੰ ਸ਼ਾਂਤੀ ਆ ਜਾਂਦੀ ਹੈ। ਦਰਸ਼ਨ ਦੀਦਾਰੇ ਕਰੋ। ਪਹਿਲੀ ਰਾਤ ਟਾਂਡਾ ਦਾਸ ਉੱਥੇ ਵੀ ਸੇਵਾ ਨਿਭਾਉਂਦਾ ਹੈ। ਉੱਥੇ ਸੰਗਤਾਂ ਇੱਕ ਰਾਤ ਰੁਕਦੀਆਂ ਨੇ ਔਰ ਸਵੇਰੇ ਅੰਮ੍ਰਿਤ ਵੇਲੇ ਅਰਦਾਸ ਕਰਨ ਤੋਂ ਉਪਰੰਤ ਚਾਰ ਵਜੇ ਉਹ ਫਿਰ ਡੇਰਾ ਬਾਬਾ ਨਾਨਕ ਦੀ ਯਾਤਰਾ ਲਈ ਰਵਾਨਾ ਹੋ ਜਾਂਦੀਆਂ ਨੇ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਦਰਸ਼ਨ ਦੀਦਾਰੇ ਜ਼ਰੂਰ ਕਰੋ ਤੇ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।